ਹੜ੍ਹ ਅਤੇ ਭਾਰੀ ਮੀਂਹ ਵਿਚਾਲੇ ਪੰਜਾਬ ਦੀ ਇਹ ਅਨੋਖੀ ਤਸਵੀਰ ਹੈ। ਦੇਖ ਸਕਦੇ ਹੋ ਕਿ ਕਿੰਜ ਭਾਰੀ ਮੀਂਹ ਪੈਣ ਤੋਂ ਬਾਅਦ Hoshiarpur ਦੇ ਇੱਕ ਪਿੰਡ ਦੇ ਵਿੱਚ ਪਾਣੀ ਭਰ ਗਿਆ ਔਰ ਉਸ ਤੋਂ ਬਾਅਦ ਲਾੜਾ ਜਿਹੜਾ ਹੈ ਸੱਜ ਧੱਜ ਕੇ ਇਸ ਟਰਾਲੀ ਦੇ ਵਿੱਚ ਸਵਾਰ ਹੋ ਕੇ ਪਿੰਡ ਤੋਂ ਜਿਹੜਾ ਉਸ ਨੂੰ ਬਾਹਰ ਲਿਆਂਦਾ ਗਿਆ, ਜਿੱਥੇ ਉਸ ਦੀ ਗੱਡੀ ਖੜੀ ਸੀ। ਤਾਂ ਦੇਖ ਸਕਦੇ ਹੋ ਕਈ ਕਈ ਫੁੱਟ ਜਿਹੜਾ ਹੈ ਭਾਰੀ ਮੀਂਹ ਪੈਣ ਤੋਂ ਬਾਅਦ Hoshiarpur ਦੇ ਇੱਕ ਪਿੰਡ ਦੇ ਵਿੱਚ ਜਿਹੜਾ ਉਹ ਪਾਣੀ ਭਰ ਗਿਆ ਔਰ ਉਸ ਤੋਂ ਬਾਅਦ ਲਾੜਾ ਸਣੇ ਜਿਹੜੇ ਰਿਸ਼ਤੇਦਾਰ ਸੀ ਉਹ ਇਸ ਬਰਾਤ ਨੂੰ ਟਰਾਲੀ ਦੇ ਵਿੱਚ ਲੈ ਕੇ ਜਿਹੜੇ ਨੇ ਉਹ ਗੱਡੀ ਤੱਕ ਪਹੁੰਚੇ। ਤਾਂ ਇਹ ਮੌਕੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋਸ਼ਲ ਮੀਡੀਆ ਤੇ ਵੀ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਔਰ ਲਗਾਤਾਰ ਪੰਜਾਬ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਕਿੰਜ ਵੱਖ-ਵੱਖ ਥਾਵਾਂ ਤੇ ਭਾਰੀ ਮੀਂਹ ਪੈ ਰਿਹਾ ਹੈ। ਮੌਸਮ ਵਿਭਾਗ ਵੱਲੋਂ ਵੀ ਚੇਤਾਵਨੀ ਜਾਰੀ ਕੀਤੀ ਗਈ ਹੈ, ਔਰੰਜ ਅਲਰਟ ਜਾਰੀ ਕੀਤਾ ਗਿਆ, ਰੈੱਡ ਅਲਰਟ ਵੀ ਜਾਰੀ ਕੀਤਾ ਗਿਆ ਕਈ ਜ਼ਿਲ੍ਹਿਆਂ ਨੂੰ ਲੈ ਕੇ। ਪਰ ਉੱਥੇ ਹੀ ਦੇਖ ਸਕਦੇ ਹੋ ਇਹ ਤਸਵੀਰ ਜਿਹੜੀ ਹੈ Hoshiarpur ਦੇ ਇੱਕ ਪਿੰਡ ਦੀ ਦੱਸੀ ਜਾ ਰਹੀ ਹੈ, ਜਿੱਥੇ ਜਿਹੜਾ ਮੀਂਹ ਪਿਆ ਔਰ ਮੀਂਹ ਪੈਣ ਤੋਂ ਬਾਅਦ ਕਈ ਕਈ ਫੁੱਟ ਜਿਹੜਾ ਹੈ ਉਹ ਘਰਾਂ ਦੇ ਬਾਹਰ ਪਾਣੀ ਭਰ ਗਿਆ। ਇਸ ਪਿੰਡ ਦੇ ਵਿੱਚ ਪਾਣੀ ਭਰ ਗਿਆ ਔਰ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਵੱਡੀ ਪਰੇਸ਼ਾਨੀ ਦਾ ਜਿਹੜਾ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਪਰ ਉੱਥੇ ਹੀ ਦੇਖ ਸਕਦੇ ਹੋ ਇਹ ਅਨੋਖੀ ਤਸਵੀਰ ਦੇਖਣ ਨੂੰ ਮਿਲੀ ਹੈ। ਵਿਆਹ ਸੀ ਘਰ ਦੇ ਵਿੱਚ ਔਰ ਵਿਆਹ ਵਾਲਾ ਜਿਹੜਾ ਮੁੰਡਾ ਹੈ ਉਹ ਆਪਣੇ ਰਿਸ਼ਤੇਦਾਰਾਂ ਦੇ ਨਾਲ ਇਸ ਟਰਾਲੀ ਦੇ ਵਿੱਚ ਸਵਾਰ ਹੋ ਕੇ ਆਪਣੀ ਗੱਡੀ ਤੱਕ ਪਹੁੰਚਿਆ ਔਰ ਦੇਖ ਸਕਦੇ ਹੋ ਕਿ ਸਾਰੀ ਬਰਾਤ ਇਸ ਟਰਾਲੀ ਦੇ ਵਿੱਚ ਸਵਾਰ ਹੋ ਕੇ ਨਿਕਲੀ ਔਰ ਟਰਾਲੀ ਦੇ ਵਿੱਚ ਤੁਹਾਨੂੰ ਰਿਸ਼ਤੇਦਾਰ ਸਣੇ ਸੱਜਿਆ ਧਜਿਆ ਲਾੜਾ ਵੀ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੋਵੇਗਾ। ਹਾਲਾਂਕਿ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਤਾਂ Hoshiarpur ਦੇ ਵਿੱਚ ਲਗਾਤਾਰ ਭਾਰੀ ਮੀਂਹ ਪਿਆ ਔਰ ਉਸ ਤੋਂ ਬਾਅਦ ਕਈ ਪਿੰਡਾਂ ਦੇ ਵਿੱਚ ਕਈ ਥਾਵਾਂ ਤੇ ਪਾਣੀ ਜਿਹੜਾ ਉਹ ਭਰ ਗਿਆ ਔਰ ਉਸ ਤੋਂ ਬਾਅਦ ਇੱਕ ਇਹ ਤਸਵੀਰ ਜਿਹੜੀ ਆ ਉਹ ਨਿਕਲ ਕੇ ਸਾਹਮਣੇ ਆਈ। ਟਰਾਲੀ ਦੇ ਉੱਤੇ ਵਿਆਹ ਵਾਲਾ ਮੁੰਡਾ ਚੜ੍ਹਿਆ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਨਾਲ ਜਿਹੜੇ ਰਿਸ਼ਤੇਦਾਰ ਨੇ ਉਹ ਵੀ ਨਜ਼ਰ ਆ ਰਹੇ ਹੋਣਗੇ, ਇਸ ਟਰਾਲੀ ਦੇ ਵਿੱਚ ਸਵਾਰ ਨਜ਼ਰ ਆ ਰਹੇ ਹੋਣਗੇ ਔਰ ਆਪਣੀ ਗੱਡੀ ਤੱਕ ਇਹ ਸਾਰੀ ਬਰਾਤ ਜਿਹੜੀ ਹੈ ਉਹ ਪਹੁੰਚੀ ਔਰ ਉਸ ਤੋਂ ਬਾਅਦ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਇਹ ਜਿਹੜਾ ਪੈਲਸ ਵੱਲ ਰੁਖ ਕਰਦੇ ਨੇ। ਤਾਂ ਇਹ ਮੌਕੇ ਦੀ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਹੈ ਔਰ ਦੇਖ ਸਕਦੇ ਹੋ ਕਿ ਕਿੰਨੀ ਅਨੋਖੀ ਤਸਵੀਰ ਹੈ। ਔਰ ਦੂਜੇ ਪਾਸੇ ਜੇਕਰ ਹੜ੍ਹ ਦੀ ਮਾਰ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਪਿੰਡਾਂ ਦੇ ਵਿੱਚ ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲੀ ਔਰ ਪੰਜਾਬ ਸਰਕਾਰ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਕਿ ਪੰਜਾਬ ਦੇ ਸਾਰੇ ਜ਼ਿਲ੍ਹੇ ਯਾਨੀ ਕਿ ਤੇਈ ਜ਼ਿਲ੍ਹੇ ਜਿਹੜੇ ਨੇ ਉਹ ਹੜ੍ਹ ਦੀ ਮਾਰ ਹੇਠ ਨੇ। ਪਿੰਡਾਂ ਪਿੰਡ ਪਿੰਡਾਂ ਦੀ ਜੇਕਰ ਗੱਲ ਕਰ ਲਈਏ ਤਾਂ ਉੱਥੇ ਕਿਸਾਨਾਂ ਦੀਆਂ ਫਸਲਾਂ ਨੂੰ ਵੀ ਭਾਰੀ ਨੁਕਸਾਨ ਪਹੁੰਚਿਆ ਔਰ ਇਸ ਦੇ ਨਾਲ ਲੋਕਾਂ ਦਾ ਘਰਾਂ ਦੇ ਵਿੱਚ ਜਿਹੜਾ ਕੀਮਤੀ ਸਮਾਨ ਹੈ ਉਸ ਨੂੰ ਵੀ ਨੁਕਸਾਨ ਪਹੁੰਚਿਆ। ਕਈ ਲੋਕਾਂ ਦੇ ਜਿਹੜੇ ਕੋਠੀਆਂ ਨੇ, ਘਰ ਨੇ, ਉਹ ਢਹਿ ਢੇਰੀ ਹੋ ਗਏ, ਮਲਬੇ ਦੇ ਵਿੱਚ ਤਬਦੀਲ ਹੋ ਗਏ। ਪਰ ਇਹ ਦੇਖ ਸਕਦੇ ਹੋ Hoshiarpur ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈਣ ਤੋਂ ਬਾਅਦ ਜਿਹੜਾ ਵੱਖ-ਵੱਖ ਪਿੰਡਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਕਈ ਕਈ ਫੁੱਟ ਪਾਣੀ ਭਰ ਗਿਆ ਔਰ ਉਸ ਤੋਂ ਬਾਅਦ ਇਹ ਜਿਹੜੀ ਬਰਾਤ ਹੈ ਟਰਾਲੀ ਦੇ ਵਿੱਚ ਸਵਾਰ ਹੋ ਕੇ ਨਿਕਲਦੀ ਹੈ। ਤਾਂ ਪਿੰਡ ਦੇ ਵਿੱਚੋਂ ਇਹ ਟਰਾਲੀ ਜਦੋਂ ਨਿਕਲ ਰਹੀ ਸੀ ਤਾਂ ਬਨੇਰਿਆਂ ਤੇ ਵੀ ਲੋਕ ਜਿਹੜਾ ਚੜ੍ਹ ਕੇ ਇਸ ਜਿਹੜਾ ਤਸਵੀਰ ਨੂੰ ਦੇਖ ਕੇ ਹਾਲਾਂਕਿ ਉਹਨਾਂ ਨੂੰ ਹੈਰਾਨੀ ਵੀ ਹੋਈ, ਹਾਲਾਂਕਿ ਖੁਸ਼ ਵੀ ਹੋਏ, ਪਰ ਉੱਥੇ ਦੂਜੇ ਪਾਸੇ ਇੱਕ ਵਿਅਕਤੀ ਵੱਲੋਂ ਜਿਹੜੀ ਇਹ ਵੀਡੀਓ ਹੈ ਇਹ ਬਣਾਈ ਗਈ ਔਰ ਸੋਸ਼ਲ ਮੀਡੀਆ ਤੇ ਜਿਹੜੀ ਹੈ ਸਾਂਝੀ ਕੀਤੀ ਗਈ। ਤਾਂ ਸੋਸ਼ਲ ਮੀਡੀਆ ਤੇ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ। ਹੜ੍ਹ ਅਤੇ ਭਾਰੀ ਮੀਂਹ ਵਿਚਾਲੇ ਇਹ ਵੀਡੀਓ ਵਾਇਰਲ ਹੋ ਰਹੀ ਹੈ ਔਰ ਦੇਖ ਸਕਦੇ ਹੋ ਕਿ ਕਿੰਜ ਸੱਜ ਧੱਜ ਕੇ ਰਿਸ਼ਤੇਦਾਰ ਵੀ ਔਰ ਲਾੜਾ ਵੀ ਇਸ ਟਰਾਲੀ ਦੇ ਵਿੱਚ ਤੁਹਾਨੂੰ ਜਿਹੜਾ ਖੜਿਆ ਨਜ਼ਰ ਆ ਰਿਹਾ ਹੋਵੇਗਾ। ਔਰ ਇਹ ਟਰਾਲੀ ਜਿਹੜੀ ਹੈ ਉਸ ਥਾਂ ਤੱਕ ਪਹੁੰਚੀ ਜਿੱਥੇ ਗੱਡੀਆਂ ਜਿਹੜੀਆਂ ਨੇ ਇਹਨਾਂ ਦੀਆਂ ਮੌਜੂਦ ਸੀ। ਤਾਂ ਸਾਰੀ ਬਰਾਤ ਜਿਹੜੀ ਹੈ ਉਹ ਟਰਾਲੀ ਦੇ ਵਿੱਚ ਸਵਾਰ ਹੋ ਕੇ ਇਸ ਪਿੰਡ ਦੇ ਵਿੱਚੋਂ ਨਿਕਲੀ ਹੈ। ਉਸ ਦਾ ਕਾਰਨ ਇਹ ਸੀ ਕਿ ਪਿੰਡ ਦੇ ਵਿੱਚ ਭਾਰੀ ਮੀਂਹ ਪੈਣ ਤੋਂ ਬਾਅਦ ਕਈ ਕਈ ਫੁੱਟ ਜਿਹੜਾ ਪਾਣੀ ਹੈ ਉਹ ਭਰ ਗਿਆ।